ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਤੁਸੀਂ ਵੀ ਦੋਸਤੋ ਖਾਣੇ 'ਚ ਬੜੇ ਬੜੇ ਸਵਾਦ ਲਾਉਂਦੇ ਹੋਵੋਗੇ। ਕੋਈ ਚਿਕਨ ਖਾ ਰਿਹਾ ਹੈ, ਕੋਈ ਲੈਮ ਖਾ ਰਿਹਾ ਹੈ, ਕੋਈ ਗੋਭੀ ਖਾ ਰਿਹਾ ਹੈ, ਕੋਈ ਭੜਥਾ ਖਾ ਰਿਹਾ ਹੈ, ਕੋਈ ਮਟਰ ਖਾ ਰਿਹਾ ਹੈ, ਯਾਨੀ ਕਿ ਅਲੱਗ-ਅਲੱਗ ਸਬਜ਼ੀਆਂ, ਮੀਟ ਲਾ ਲਓ, ਮਛਲੀ ਲਾ ਲਓ, ਵੈਜੀਟੇਰੀਅਨ ਲਾ ਲਓ, ਹਰ ਇੱਕ ਦਾ ਸਵਾਦ ਅਲੱਗ-ਅਲੱਗ ਹੈ। ਲੇਕਿਨ ਆਲੂ ਇੱਕ ਐਸੀ ਚੀਜ਼ ਹੈਗੀ ਜੇ ਜਿਸ ਤੋਂ ਬਗੈਰ ਤੁਹਾਡਾ ਸਵਾਦ ਅਧੂਰਾ ਹੈਗਾ ਜੇ। ਦੁਨੀਆ ਦੇ ਕਿਸੇ ਤੁਸੀਂ ਕੋਨੇ ਚਲੇ ਜਾਓ, ਜਿਵੇਂ ਕਹਿੰਦੇ ਨਾ ਸਰਦਾਰ ਤੁਹਾਨੂੰ ਹਰ ਮੁਲਕ 'ਚ ਮਿਲਣਗੇ, ਇਸ ਤਰ੍ਹਾਂ ਤੁਹਾਨੂੰ ਆਲੂ ਵੀ ਹਰ ਮੁਲਕ 'ਚ ਮਿਲਣਗੇ। ਕਿਸੇ ਰੈਸਟੋਰੈਂਟ ਚਲੇ ਜਾਓ, ਮੈਕਡੋਨਲਡ ਲਾ ਲਓ, ਹੋਰ ਜਿੰਨੇ ਵੱਡੇ ਵੱਡੇ ਰੈਸਟੋਰੈਂਟ ਏ, ਆਲੂਆਂ ਤੋਂ ਬਗੈਰ ਦੋਸਤੋ ਚੱਲ ਸਕਦੇ ਨਹੀਂ ਰੈਸਟੋਰੈਂਟ। ਆਲੂ ਦੀ ਇੰਨੀ ਕੁ ਵਰਾਇਟੀ ਹੈਗੀ ਹੈ, ਉਸ ਤੋਂ ਬਗੈਰ ਖਾਣੇ ਦਾ ਸਵਾਦ ਹੀ ਅਧੂਰਾ ਹੈਗਾ। ਹੁਣ ਜਿਵੇਂ ਕੋਈ ਵਿਆਹ ਸ਼ਾਦੀ ਹੋਵੇ ਤੇ ਜਦੋਂ ਹਲਵਾਈ ਸਮਾਨ ਨਹੀਂ ਲਿਖਾਉਂਦੇ, ਐਨੇ 'ਚ ਮਸਾਲੇ ਲੈ ਆਓ ਜੀ, ਖੰਡ ਲੈ ਆਓ ਜੀ, ਕਾਬਲੀ ਚਨਾ ਲੈ ਆਓ ਜੀ, ਗੋਭੀ ਲੈ ਆਓ ਜੀ, ਚਿਕਨ ਲੈ ਆਓ ਜੀ, ਜੋ ਵੀ ਹੈ, ਆਲੂਆਂ ਦੀ ਨਾਲ ਉਹਨਾਂ ਤੁਹਾਨੂੰ ਬੋਰੀ ਲਿਖਾਣੀ ਲਿਖਾਣੀ ਹੈ। 20 ਕਿਲੋ ਆਲੂ ਲੈ ਆਉਣਾ, 50 ਕਿਲੋ ਲੈ ਆਉਣਾ, 30 ਕਿਲੋ ਲੈ ਆਉਣਾ, 10 ਕਿਲੋ ਲੈ ਆਉਣਾ, ਡਿਪੈਂਡ ਕਰਦਾ ਵੀ ਕਿੰਨੇ ਕੁ ਬੰਦੇ ਦਾ ਖਾਣਾ ਬਣਾਉਣਾ ਹੈ। ਅਤੇ ਆਲੂ ਵਾਲੇ ਜਿਹੜੇ ਪਰੌਂਠੇ ਵੇ ਨਾ, ਇਹ ਸਾਰੀ ਦੁਨੀਆ ਮਸ਼ਹੂਰ ਹੈਗੇ ਜੇ। ਇਹ ਗੋਰੇ ਵੀ ਖਾਂਦੇ ਜੀ ਅਤੇ ਦੇਸੀ ਵੀ ਖਾਂਦੇ ਜੇ। ਇੱਥੇ ਸਭ ਤੋਂ ਜਿਹੜਾ ਵਧੀਆ ਤਰੀਕਾ ਨਾ ਲੋਕਾਂ ਨੂੰ ਸਸਤਾ ਅਤੇ ਵਧੀਆ, ਉਹ ਆਲੂ ਹੈਗੇ ਜੀ। ਲੇਕਿਨ ਆਲੂਆਂ ਦੀ ਕਦਰ ਕਿਉਂ ਘੱਟ ਹੈਗੀ ਹੈ? ਆਲੂ ਇਹ ਬੜੇ ਸਸਤੇ। ਜਿਹੜੀ ਚੀਜ਼ ਸਸਤੀ ਹੋਵੇ ਨਾ, ਉਹ ਖਾਸ ਕਰਕੇ ਇੰਡੀਆ ਦੀ ਨਜ਼ਰ 'ਚ ਉਹਦੀ ਵੈਲਿਊ ਨਹੀਂ ਪੈਂਦੀ। ਤੁਸੀਂ ਕੋਈ ਚੀਜ਼ ਵੇਖ ਲਓ ਜਿਹੜੀ ਸਸਤੀ ਹੈਗੀ, ਜਿਵੇਂ ਗਾਜਰਾਂ, ਗਾਜਰਾਂ ਦਾ ਕਿਸੇ ਨੂੰ ਕਹੋ ਨਾ ਜੂਸ ਪੀਣਾ, ਉਹ ਕਹੇਗਾ ਨਹੀਂ। ਹਾਲਾਂਕਿ ਗਾਜਰਾਂ ਦਾ ਜੂਸ ਨੰਬਰ 1 ਹੈਗਾ, ਸਭ ਤੋਂ ਅੱਛਾ ਹੈਗਾ ਅੱਖਾਂ ਵਾਸਤੇ, ਵਿਟਾਮਿਨ ਏ ਬਹੁਤ ਹੁੰਦਾ ਹੈ। ਲੇਕਿਨ ਸਾਡੇ ਹਰ ਇੱਕ ਦੇ ਦਿਮਾਗ 'ਚ ਗੱਲ ਬੈਠੀ ਉਹ ਗਾਜਰਾਂ ਦਾ ਜੂਸ ਕੀ ਪੀਣਾ। ਕਿਸੇ ਨੂੰ ਕਹੋ ਨਾ ਗਾਜਰਾਂ ਜੂਸ ਪੀਣਾ ਕਿ ਅੰਗੂਰਾਂ ਦਾ ਜਾਂ ਸੰਤਰਿਆਂ ਦਾ, ਅਤੇ ਉਹ ਸੰਤਰਿਆਂ ਦਾ ਤਾਂ ਕਹਿ ਸਕਦਾ, ਅੰਗੂਰਾਂ ਦਾ ਕਹਿ ਸਕਦਾ, ਅਨਾਰਾਂ ਦਾ ਕਹਿ ਸਕਦਾ, ਗਾਜਰ ਦਾ ਕੋਈ ਨਹੀਂ ਕਹੇਗਾ। ਉਹ ਹੀ ਕਹੇਗਾ ਜਿਹਨੂੰ ਥੋੜ੍ਹੀ ਚੀਜ਼ ਦੀ ਸਮਝ ਹੈਗੀ ਵੀ ਇਹਦੇ ਵਿੱਚ ਵੀ ਵਿਟਾਮਿਨ ਹੈਗੇ ਵੇ। ਇਸ ਕਰਕੇ ਇਹ ਦੇਖ ਲਓ ਤੁਸੀਂ, ਤੜਕੇ ਲੱਗ ਰਹੇ ਵੇ ਆਲੂਆਂ ਦੇ। ਆਲੂ ਦੀ ਟਿੱਕੀ ਬੜੀ ਮਸ਼ਹੂਰ ਹੈ। ਆਲੂ ਤੋਂ ਬਗੈਰ ਸਮੋਸੇ ਨਹੀਂ ਬਣ ਸਕਦੇ। ਬੜੀਆਂ ਚੀਜ਼ਾਂ ਦੀ ਆਲੂ ਤੋਂ ਬਗੈਰ ਹਰ ਕੰਮ ਅਧੂਰਾ ਹੈਗਾ ਜੇ। ਆਲੂ ਗੋਭੀ ਬਣਾਓ, ਬਤਾਊਂ ਆਲੂ ਬਣਾਓ, ਸ਼ਿਮਲਾ ਮਿਰਚ ਬਣਾਓ, ਆਲੂਆਂ ਦਾ ਰਾਇਤਾ ਪੈ ਜਾਂਦਾ ਜੇ। ਯੂਰਪ ਦੇ ਬੜੇ ਮੁਲਕ ਹੈਗੇ ਵੇ ਜਿਨ੍ਹਾਂ ਤੁਹਾਡੇ ਨਾਲ ਅਗਰ ਤੁਸੀਂ ਫਿਸ਼ ਖਾਣੀ ਨਾ, ਇਹਨਾਂ ਤੁਹਾਨੂੰ ਫਿਸ਼ ਨਾਲ ਉਬਲੇ ਹੋਏ ਆਲੂ ਅਤੇ ਹਰੇ ਮਟਰ ਇਹ ਤੁਹਾਨੂੰ ਨਾਲ ਦੇਣੇ ਦੇਣੇ ਵੇ।
ਨਮਕ ਮਿਰਚ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ, ਲੇਕਿਨ ਇਹ ਫਿਸ਼ ਦੇ ਨਾਲ ਆਲੂ ਇਹਨਾਂ ਖਾਣੇ ਹੀ ਖਾਣੇ ਜੀ। ਬੜੇ ਖੁਸ਼ ਹੋ ਕੇ ਖਾਂਦੇ ਆਲੂ। ਗੋਰਿਆਂ ਨੇ ਵੀ ਆਲੂਆਂ ਤੋਂ ਬਗੈਰ ਗੁਜ਼ਾਰਾ ਨਹੀਂ ਹੈਗਾ। ਇਹ ਵੇਖ ਲਓ ਕਿੰਨੇ ਸਜਾ ਰਹੇ ਵੇ, ਧਨੀਆ ਸ਼ਨੀਆ ਪਾ ਕੇ ਆਲੂ ਸੋਹਣੇ ਲੱਗ ਰਹੇ ਨਾ। ਸੁੱਕੇ ਆਲੂ ਬਣਾਓ। ਇਸ ਕਰਕੇ ਮੈਂ ਵੀਡੀਓ ਸ਼ੇਅਰ ਕਰਤੀ ਤੁਹਾਡੇ ਨਾਲ। ਜੇ ਪਸੰਦ ਆਈ ਤੇ ਤੁਸੀਂ ਦੋਸਤੋ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦੇਣਾ। ਆਲੂ ਦੀ ਕਦਰ ਕਰਿਆ ਕਰੋ। Thank you very much ਤੁਹਾਡਾ ਸਭ ਦਾ।